लो भाइयों, हमारा नमस्ते, हमारा ब्लॉग आ रहा है, ब्लॉग नंबर फाइव। आप देखोगे मुझे और लवप्रीत सिंह को। आज हम पनामा के जंगलों में जाएंगे और आपको क्रिस गेल से मिलाएंगे, जो कि डिस्कवरी पर आते हैं, सांपों के आंखों के, डड्डुओं के आंखें निकाल के खाते हैं और सांप खा जाते हैं। उनसे मिलाएंगे और उनसे बात बात करेंगे, वो क्या कहना चाहते हैं। तो अपना ब्लॉग देखना जरूर, ठीक है? सारा का सारा ब्लॉग,
छोटा सा पॉडकास्ट करेंगे उनके साथ।
छोटा सा पॉडकास्ट भी करेंगे उनके साथ। और हमारा हम हम अपना सामान सारा कुछ साथ में लाए हैं, आप देख सकते हैं हमारा ब्रेड वगैरह सब कुछ यहाँ पे और कुछ सामान ये पड़ा है और हम अपने साथ सभी कुछ लाए हैं।
इसमें है।
और देखना ब्लॉग जरूर देखना। और भैया आप क्या कहना चाहोगे?
बस हम यही कहना चाहेंगे, हमारा ब्लॉग जरूर देखना और हम आपको नई नई वीडियोस लाते रहेंगे आपके साथ, नया नया कंटेंट वखरा।
नहीं से नहीं लाते रहेंगे, अपलोड करेंगे वखरा वखरा कंटेंट,
वैसे जो और ब्लॉगर होते हैं वह पकाई मारते हैं, हम उनके जैसा नहीं, हम उनसे थोड़ा सा अलग लाइक डिफरेंट डिफरेंट कंटेंट लेके आएंगे।
और उनके जैसा हम कुछ नहीं करेंगे, अल, अलग हटके करना चाहते हैं। हाँ, और आप देखना जरूर। Thank you so much.
देखना, thank you.
ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਇੱਥੇ ਜੰਗਲਾਂ ਦੇ ਵਿੱਚ। ਆਪਾਂ ਆਏ ਸੀ ਗਿਲਕ੍ਰਿਸ, ਜਿਹੜਾ ਉਹ ਐਕਟਰ ਹੈਗਾ ਡੱਡੂ ਮੱਸੀ ਖਾਂਦਾ, ਉਹਦੇ ਨਾਲ ਆਏ ਹੋਏ ਸੀ ਕਿ ਉਹ ਥੋੜਾ ਟੱਟੀ ਬੈਠਣ ਗਿਆ, ਮਤਲਬ ਥੋੜਾ ਫਰੈਸ਼ ਹੋਣ ਗਿਆ, ਤੇ ਬਾਅਦ ਤੁਹਾਡੀ ਉਹਦੇ ਨਾਲ ਵੀ ਗੱਲਬਾਤ ਕਰਾਵਾਂਗੇ। ਅਸੀਂ ਮਤਲਬ ਕਾਫੀ ਟਾਈਮ ਤੋਂ ਇੱਥੇ ਆਏ ਸੀਗੇ ਤੇ ਸਰਚ ਕਰ ਰਹੇ ਹਾਂ ਬਾਈ। ਇੱਥੇ ਅਸੀਂ ਜਾਨਵਰ ਕਹਿੰਦੇ ਅਜਗਰ ਇੱਥੇ ਸਾਢੇ ਸੱਤ ਫੁੱਟ ਦਾ ਹੈਗਾ, ਉਹਦੇ ਬਾਰੇ ਜਾਣਕਾਰੀ ਲੈਣ ਗਏ। ਨਹੀਂ ਇੱਧਰ ਚੱਕ ਵੀਰੇ। ਤੇ hello brother, ਇਹ ਗਿਲਕ੍ਰਿਸ ਹੁਣ ਪੱਗ ਬੰਨ ਕੇ ਆਇਆਗਾ।
Hello bro,
Brother, how are you?
I am fine, you say?
Fine brother. ਇਹਨੂੰ I'm fine, I'm fine, thank you.
Thank you, thank you, thank.
ਤੇ ਹੁਣ ਤੁਹਾਨੂੰ ਦਿਖਾਵਾਂਗੇ ਇੱਥੇ ਵਾਹਵਾ ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਵਾਂਗੇ। ਜੰਗਲ ਬਹੁਤ ਘਣਾ ਜੰਗਲ ਆ, ਕਾਫੀ ਘਣਾ जंगल है ये। और आपकी सभी बातें कराएंगे हम इनसे, जानवरों से बातें कराएंगे आज, क्योंकि आज लाइव हुए हैं, हमने टाइम लिया हुआ था सांपों से, कीड़ों से, मकोड़ों से, सबके साथ टाइम लिया हुआ है। ਉਹ ਤੁਹਾਨੂੰ ਦਿਖਾਉਂਦਾ ਨਹੀਂ ਅਸਲ 'ਚ, ਉਹ ਬਾਅਦ 'ਚ ਨਾ ਉਲਟੀਆਂ ਕਰਦਾ ਹੁੰਦਾ ਖਾ ਕੇ ਸੱਪਾਂ ਦੀਆਂ ਮੱਸੀਆਂ, ਕਦੇ ਡੱਡੂਆਂ ਦੀ ਕੁਛ ਖਾ ਗਿਆ, ਕਦੇ ਪੱਥਰ ਦਾ ਕਲੇਜਾ ਖਾ ਗਿਆ।
ਉਹ ਤਾਂ ਬਈ ਯਾਰ ਨਕਲੀ ਆ ਉਹ ਨਾ, ਜਿੱਦਾਂ ਕੇਕ ਤੇ ਕੇਕ ਦਾ ਨਹੀਂ ਬਣਾਉਂਦੇ, ਕੇਕ ਦਾ ਬੂਟ ਬੂਟ ਦੀ ਸ਼ੇਪ ਚ ਬਣਾਉਂਦੇ ਕੇਕ ਹਨਾ, ਉਹ ਉਹ ਚੀਜ਼ਾਂ ਨੇ ਬਈ ਯਾਰ।
ਹਾਂ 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 ਹਾਂ, ਅੱਛਾ ਉਹ ਚੀਜ਼ਾਂ ਨੇ, ਜਿਵੇਂ ਆਪਾਂ ਕੇਕ ਬਣਾਉਂਦੇ ਆ, ਉਹ ਕਿਸੇ ਮੰਨ ਕੇ ਚੱਲ ਕਿਸੇ ਸ਼ੇਪ 'ਚ ਬਣਾਦਾ, ਕਦੇ ਕਿਸੇ ਸ਼ੇਪ 'ਚ ਬਣਾਉਂਦਾ, ਸੱਪ ਬਣਾ ਕੇ ਕੇਕ ਦਾ ਉਹ ਖਾਂਦਾ ਉਹ।
ਜਿਵੇਂ
ਆਪਾਂ ਨੂੰ ਦਿਖਾਉਂਦੇ ਝੂਠ ਆ, ਅਸੀਂ ਵੀ ਜੰਗਲ 'ਚ ਬੈਠੇ ਆ, ਸੱਪ ਖਾਣਾ ਬਹੁਤ ਔਖਾ ਗਾ।
ਬਾਈ ਐਡੀਟਿੰਗ ਏ ਆਈ ਬਹੁਤ ਤਕੜੀ ਚੀਜ਼ ਆ, ਟੈਕਨੋਲੋਜੀ ਬਹੁਤ ਵੱਧ ਗਈ।
ਐਨਕਾਂ ਲਾ ਲਾ ਯਾਰ, ਮੈਂ ਮਾੜੀਆਂ ਹੀ ਆ, ਤੂੰ ਬੋਲ ਬੋਲ।
ਉਹ ਬਸ ਆਹੀ ਆ, ਬਸ ਉਹਦੀ ਬਣਾ ਦਿੰਦੇ ਆ ਉਹ ਕੇਕ ਦਾ, ਉਹੀ ਖਾਂਦੇ ਆ, ਜਨਤਾ ਨੂੰ ਫੁੱਦੂ ਬਣਾਈ ਜਾਂਦੇ ਆ।
ਗਲਤ ਗੱਲ ਹੈ, ਗਲਤ ਗੱਲ ਹੈ, ਨੌਲੇਜ ਵਾਲੀ ਚੀਜ਼ ਦੇਣੀ ਚਾਹੀਦੀ ਹੈ। ਦੇਖੋ ਜੀ, ਹੁਣ ਅਸੀਂ ਇੱਥੇ ਬੈਠੇ ਹਾਂ ਪਨਾਮਾ ਦੇ ਜੰਗਲਾਂ ਦੇ ਵਿੱਚ, ਸਾਨੂੰ ਟੱਕਰਿਆ ਸੀ ਉਹ, ਤੇ ਅਸੀਂ ਉਹਨੂੰ ਆਖਿਆ ਬਾਈ ਤੂੰ ਜਾ ਵੜਾ, ਸਾਡੀ ਤਾਂ ਤੇਰੇ ਨਾਲ ਨਿਭਣੀ ਨਹੀਂ।
ਡੱਕਰ ਦਾ ਭਰਾਵਾ ਇੱਥੇ ਕੀ ਕਰਨਾ ਸੀ ਉਹਦੇ ਤੋਂ ਯਾਰ, ਮੈਂ ਪਰੇ ਵਗ ਜਾ ਤੂੰ।
ਡੱਕਰ ਤਾਂ ਨਿਭਣੀ ਹੋਈ ਨਹੀਂ, ਸਾਡੀ ਨਿਭਦੀ ਨਹੀਂ ਉਹਦੇ ਨਾਲ। ਉਹ ਅਸਲ 'ਚ ਗੱਲਾਂ ਦੂਜੀਆਂ ਕਰਦਾ, ਜੈਨੂਇਨ ਨਹੀਂ ਗੱਲਾਂ ਕਰਦਾ। ਜੇ ਗੱਲਾਂ ਜੈਨੂਇਨ ਕਰੇ ਫੇਰ ਤਾਂ ਹੈ। ਅੰਬ ਦਾ ਹੈ ਨਹੀਂ, ਹੈ ਨਹੀਂ।
ਬੰਦਾ ਫੁੱਦੂ ਆ ਬਈ, ਹੈ ਨਹੀਂ ਕਿਸੇ ਕੰਮ ਦਾ ਉਹ। ਆ ਜਾ ਕੂਕਾ ਮਾਰਦਾ ਫਿਰਦਾ ਲੈ।
ਕੂਕਾ ਓਏ ਟਲ ਜਾ, ਟਲ ਜਾ।
ਕੂਕਾਂ ਮਾਰਦਾ ਫਿਰਦਾ ਜਿਵੇਂ ਮੈਂਟਲ ਹੋਵੇ, ਦਿਮਾਗੀ ਹਾਲਤ ਹਿੱਲੀ ਫਿਰਦੀ ਆ। ਇਹ ਡੱਡੂ ਤੁਰਿਆ ਫਿਰਦਾ ਵਿਚਾਰਾ।
ਅਸੀਂ ਸਿੱਧੇ ਤੁਰੇ ਜਾਏ ਗਏ ਇੱਥੇ।
ਹਾਂ।
ਉੱਥੇ ਕੰਡੇ ਸੀ, ਇੱਥੇ ਲੇਟ ਜਾਓ ਕਹਿੰਦਾ ਥੱਲੇ।
ਹਾਂ, ਉਹ ਤੇਰਾ ਭਲਾ ਹੋ ਜਾ।
ਧੱਕੇ ਨਹੀਂ ਲਟਾਤਾ।
ਕਹਿੰਦਾ ਕਹਿੰਦਾ ਮੈਂ ਵੀਡੀਓ ਬਣਾਉਣੀ ਆ ਨਾ, ਉਹੀ ਗੱਲ।
ਨਹੀਂ ਨਹੀਂ, ਅੱਗੇ ਇੱਥੇ ਲੇਟ ਜਾਓ, ਸ਼ਾਂਤ ਰਹੋ, ਇੱਥੇ ਕੁਛ ਹੈ। ਉਹ ਭੈਣ ਦੀ ਕੀ ਹੈ ਇੱਥੇ?
ਉਹ ਤੇਰਾ ਭਲਾ ਹੋ ਜੇ।
ਉਹ
ਉਹੀ ਬਸ ਉਹ ਡੱਡੂ ਸੀਗਾ ਯਾਰ, ਤੈਨੂੰ ਮੈਂ ਦੱਸਦਾ।
ਉਹ ਡੱਡੂ ਉਹੀ ਸੀ ਫਿਰਦਾ ਸੀ। ਅਸੀਂ ਕਿਹਾ ਪਤਾ ਨਹੀਂ ਕੋਈ ਹੋਰ ਸ਼ੇਰ ਸੂਰ ਨਾ ਹੋਵੇ, ਅਸੀਂ ਡਰ ਗਏ, ਅਸੀਂ ਉੱਥੇ ਹੀ ਲੇਟ ਗਏ।
ਹਾਂ,
ਕੰਡੇ ਭਰਾਵਾ ਸਾਰੀਆਂ ਬਾਹਾਂ ਐ ਖਰਾਬ ਹੋ ਗਈਆਂ।
ਉਹ ਕਾਹਨੂੰ ਡੱਡੂ ਸੀਗਾ ਯਾਰ, ਡੱਡੂ ਵਿਚਾਰਾ ਕੰਮ ਤੋਂ ਥੱਕਿਆ ਰਿਹਾ, ਘਰੇ ਆ ਰਿਹਾ ਸੀਗਾ ਉਹ।
ਫੌਜੀ ਨਹੀਂ ਲੇਟ ਕੇ ਜੀ ਜਾਂਦੇ ਹੁੰਦੇ?
ਚੁੱਪ ਕਰ ਜਾ ਭੈਣ ਦਾ ਯਾਰਾ, ਗੱਲ ਸੁਣ।
ਗੱਲ ਤਾਂ ਨਾ ਫੌਜੀ ਫੌਜੀ ਨਹੀਂ ਲੇਟ ਕੇ ਜਾਂਦੇ ਹੁੰਦੇ ਹਨਾ, ਐਂ ਲੇਟ ਲੇਟ ਕੇ ਜਾ ਕੇ ਡੱਡੂ ਚੱਕ ਲਿਆ ਭੈਣ ਦੇ ਯਾਰ ਨੇ, ਅੱਧਾ ਚਾਪੜ ਉਹਦੀਆਂ ਅੰਦਰਾਂ ਦੀਆਂ ਬਾਹਰ।
ਹਾਂ ਹਾਂ ਹਾਂ, ਡਿਸ ਡਿਸਕਨੋਟ ਮੀ, ਗਾਲਾਂ ਨਾ ਕੱਢੋ ਪਲੀਜ਼, ਇਹ ਸੱਭਿਆਚਾਰਕ ਪ੍ਰੋਗਰਾਮ ਹੈ, ਗਾਲਾਂ ਨਾ ਕੱਢੋ ਤੁਸੀਂ।
ਕਿਹੜਾ ਸੱਭਿਆਚਾਰ ਯਾਰ, ਸੱਭਿਆਚਾਰ ਦੀ ਤਾਂ ਉਹਨੇ ਜਮਾ ਜਖਣਾ ਵੜਤੀ।
ਤੇ ਡੱਡੂ ਜਾ ਰਿਹਾ ਸੀ ਘਰੇ ਆਪਦਾ, ਥੱਕਿਆ ਰਿਹਾ ਕੰਮ ਤੋਂ ਵਿਚਾਰਾ, ਕਿਸੇ ਗੇੜਾ ਗੂੜਾ ਦੇ ਕੇ ਆਇਆ ਉਹ ਘਰੇ ਜਾ ਰਿਹਾ ਸੀ। ਉਹਨੂੰ ਰੋਕ ਲਿਆ ਕਿ ਹਾਂ ਵੀ ਕਿੱਥੇ ਜਾਣਾ। ਡੱਡੂ ਨੂੰ ਹੁਣ ਕਹਿਣੇ ਭਾਈ ਮੈਂ ਆਪਦਾ ਘਰੇ ਜਾਣਾ, ਮੈਂ ਤਾਂ ਹੁਣ ਕੰਮ ਤੋਂ ਥੱਕਿਆ ਹਾਰਿਆ ਆਇਆ ਤੇ ਹੁਣ ਮੈਂ ਕੰਮ ਤੇ ਜਾਣਾ। ਅੱਠ ਤੋਂ ਅੱਠ ਜੌਬ ਸੀ ਵਿਚਾਰੇ ਦੀ ਹਨਾ। ਉਹਨੂੰ ਕਿਹਾ ਰੋਕ ਰੋਕ ਰੋਕ, ਹੈਲੋ ਛੋਟੇ, ਉਹਨੂੰ ਕਿਹਾ ਰੋਕਿਆ, ਰੋਕ ਲਿਆ। ਉਹਨੂੰ ਕੀ ਕੀਤਾ ਚੰਦਰ ਨੇ, ਹੱਥ ਤੇ ਚੱਕ ਕੇ ਉਹਦੀ ਅੱਖ ਕੱਢ ਲਈ ਅੱਖ ਅੱਖ ਤੇ ਉਹ ਕਹਿੰਦਾ ਕੀ ਕਰਦਾ ਕੀ? ਡੱਡੂ ਨੇ ਪੁੱਛਿਆ ਵੀ ਵੀ ਬਾਈ ਤੂੰ ਗੱਲ ਤਾਂ ਦੱਸ ਕੀ ਗੱਲ ਹੋ ਗਈ, ਮੈਂ ਤੈਨੂੰ ਮਾੜਾ ਨਹੀਂ ਕਿਹਾ, ਮੈਂ ਤੈਨੂੰ ਚੰਗਾ ਨਹੀਂ ਕਿਹਾ, ਤੇ ਤੂੰ ਮੈਨੂੰ ਫੜ ਲਿਆ। ਉਹ ਕਹਿੰਦਾ ਵੀ ਤੂੰ ਰੁਕ ਜਾ ਹਨਾ। ਉਹਨੂੰ ਰੋਕ ਕੇ ਚਾਕੂ ਲਿਆ, ਉਹਦੀ ਅੱਖ ਕੱਢ ਲਈ ਵਿਚਾਰੇ ਦੀ। ਆ ਕੇ ਹੁਣ ਵਗ ਜਾ, ਉਹਦੇ ਐਨਕ ਲਾਤੀ।
ਉਹ ਲੈ ਹਾਂ,
ਹੁਣ ਉਹਦਾ ਕਿਹੜਾ ਵੀ ਦੱਸ ਚਿੱਟਾ ਮੋਤੀ ਉਤਰੇ ਤੋਂ ਅੱਖ ਕੱਢ ਲਈ, ਅੱਖ ਕੱਢ ਕੇ ਖਾ ਗਿਆ ਤੇ ਆਪਦਾ ਵੀਡੀਓ ਬਣਾ ਲਈ। ਹੁਣ ਉਹ ਡੱਡੂ ਆ, ਉਹਨੇ ਵਿਚਾਰੇ ਨੇ ਕੱਲ ਨੂੰ ਕੰਮ ਤੇ ਜਾਣਾ, ਨਾ ਤਾਂ ਉਹ ਛੁੱਟੀਆਂ ਵੱਜਣੀਆਂ, ਨਾ ਉਹ ਕੰਮ ਤੇ ਜਾਣ ਜੋਗਾ ਹੈ। ਗਲਤ ਗੱਲ ਆ ਡਿਸਕਵਰੀ ਵਾਲਿਆ ਭਰਾਵਾ ਤੂੰ।
ਬੀਏ ਕਰਦਾ ਸੀ, ਬੀਏ ਦਾ last year C, last year C ਡੱਡੂ ਦਾ।
B A B A last year C, last year ਲਾਸਟ ਈਅਰ ਸੀ ਵਿਚਾਰੇ ਦਾ।
ਕਾਲਜ ਚੋਂ ਆਇਆ ਸੀਗਾ ਯਾਰ ਪੇਪਰ ਦੇ ਕੇ,
ਹਾਂ, ਅਗਲੇ ਮਹੀਨੇ ਵਿਆਹ ਸੀ ਲਿਆ ਉਹਦਾ ਡੱਡੀ ਨਾਲ।
ਇੱਕ ਪੇਪਰ ਰਹਿ ਗਿਆ ਸੀ ਵਿਚਾਰੇ ਦਾ, ਹੁਣ ਉਹ ਕਿਵੇਂ ਦਊਗਾ?
ਹੋਰ ਅਗਲੇ ਮਹੀਨੇ ਅਗਲੇ ਮਹੀਨੇ ਡੱਡੀ ਨਾਲ ਵਿਆਹ ਸੀ ਉਹਦਾ। ਜੇ ਕੁਝ ਹੋ ਜਾਂਦਾ ਤਾਂ ਵਿਚਾਰਾ ਚੰਗਾ ਸੀ, ਵਿਆਹ ਵੂ ਹੋ ਜਾਂਦਾ ਵਿਚਾਰੇ ਦਾ ਡੱਡੀ ਨਾਲ। ਠੀਕ ਹੈ, ਚੱਲ ਛੱਡੋ ਜੀ, ਬਾਕੀਆਂ ਗੱਲਾਂ ਤਾਂ ਹੁੰਦੀਆਂ ਰਹਿਣਗੀਆਂ। ਤੁਹਾਨੂੰ ਆਪਾਂ ਹੁਣ ਪਨਾਮਾ ਦੇ ਜੰਗਲ ਦਿਖਾਉਣਾ। ਜੰਗਲ ਬਹੁਤ ਘਣੇ ਜੰਗਲ ਹੈ ये और आप देख सकते हैं हमारे पीछे बहुत ही विशाल जंगल है और यहाँ पे आसपास कुछ भी नहीं है। हम आपको दिखाएंगे, बहुत ही अच्छी जगह है, चलिए हमारे साथ। ਬਹੁਤ ਔਖਾ ਵੀਰੇ, ਥੱਕੇ ਪਏ ਆ, ਕੁਝ ਪਾਣੀ ਦਾ ਨਹੀਂ, ਕੋਈ ਕੁਛ ਨਹੀਂ, ਬਹੁਤ ਜ਼ਿਆਦਾ ਮਤਲਬ ਔਖਾ ਹੋਇਆ ਪਿਆ ਸਾਨੂੰ। ਕਰੀ ਤੈਨੂੰ ਇੱਥੇ ਫਿਰਦਾ ਕਹਿੰਦਾ ਲੰਗੜਾ ਆ ਉਹ ਕਿ ਸੱਪ ਦਾ ਕਲੇਜਾ ਖਾ ਕੇ ਕੱਢ ਕੇ।
ਓ ਯਾਰ ਹੈ ਨਹੀਂ ਬੰਦਾ ਕੰਮ ਦਾ ਉਹ ਭੈਣ ਦਾ ਯਾਰ, ਇੱਥੇ ਫਿਰਦਾ ਸੀ ਕੱਢ ਕੇ ਕਦੇ ਕੁਛ ਸਾਨੂੰ ਮਗਰ ਲਾ ਲਿਆ ਇੱਥੇ।
ਹਾਂ
ਅਸੀਂ ਭੁੱਖੇ ਤੇ ਬੈਠੇ ਜੇ ਇੱਥੇ ਆ ਗਿਆ, ਆਹ ਖਾ ਲੋ ਕਹਿੰਦਾ, ਆਹ ਖਾ ਲੋ।
ਹਾਂ ਹਾਂ, ਅੱਛਾ ਯਾਰ,
ਹੋਰ ਲੱਲ ਪੱਲੇ ਜਿਹਾ ਚੱਕੀ ਫਿਰੇ,
ਨਾ ਕੋਈ ਕੱਚੇ ਹੀ ਖਾ ਜਾਂਦਾ ਉਹ।
ਨਾ ਭੁੰਨੇ ਨਾ ਤੜਕਾ ਨਾ ਕੁਛ ਹੋਰ, ਐਂ ਲਪੇਟ ਦਿੰਦਾ ਇੱਥੇ ਬਈ।
ਹਾਂ, ਮੁੜ ਕੇ ਮੁੜ ਕੇ ਆ।
ਉਹਨੂੰ ਦੇਖ ਦੇਖ ਅਸੀਂ ਉਲਟੀਆਂ ਕਰੀ ਜਾਂਦੇ ਰਹਿੰਦੇ, ਬਿਮਾਰ ਹੋ ਗਏ, ਸਿਹਤ ਦੇਖ ਲਾ ਅੱਧੀ ਰਹਿ ਗਈ।
ਅੱਛਾ ਯਾਰ, ਓ ਹੋ ਹੋ ਹੋ, ਆਹ ਲਫਾਫੇ ਚ ਕੀ ਆ ਬਾਈ?
ਇਹ ਚ ਤਾਂ ਬਈ ਬ੍ਰੈਡ ਜੇ ਨੇ।
ਬ੍ਰੈਡ।
ਬ੍ਰੈਡ ਲਿਆਂਦੇ ਨਾਲ ਹੈ, ਖਰਾਬ ਨਹੀਂ ਹੋਏਗੇ?
ਨਹੀਂ ਖਰਾਬ ਆ ਤਾਂ ਹੀ ਤਾਂ ਰੱਖਦੇ, ਫਿਰ ਖਾਦੇ ਨਹੀਂ, ਇੱਥੇ ਹੀ ਰੱਖ ਜਾਂਗੇ।
ਅੱਛਾ, ਖਾਦੇ ਨਹੀਂ। ਉਹਨੂੰ ਬੁਲਾ ਉਹਨੂੰ ਜਿਹੜਾ ਉਹ ਡਿਸਕਵਰੀ ਤੇ ਆਉਂਦਾ ਹੁੰਦਾ, ਉਹ ਆ ਕੇ ਆਜ ਹਮ ਪਹੁੰਚੇ ਜੰਗਲੋਂ ਮੇ ਦੇਖੀਏ।
ਪਤਾ ਨਹੀਂ ਇੱਥੋਂ ਟੱਕਰਿਆ ਬਈ ਮੈਂ ਯਾਰ, ਮੈਂ
ਟੱਕਰ ਹੀ ਵੀਡੀਓ ਜੀ ਬਣਾਉਂਦਾ ਫਿਰਦਾ ਸੀ, ਚਾਰ ਪੰਜ ਬੰਦੇ ਲਈ ਫਿਰਦਾ ਸੀ ਨਾਲ ਉਹ।
ਹਾਂ ਆ ਡੱਕਰ ਤਾਂ ਇੱਥੋਂ ਬਈ ਯਾਰ, ਮੈਂ ਪਰੇ ਆ ਕੇ ਖੜਾ ਹੋਰ ਆ ਇੰਨੀਆਂ ਭਰੀ ਫਿਰੇ ਕੀੜੀਆਂ ਮਕੌੜੀਆਂ ਜੀਆਂ ਹੀ ਖਾ ਗਿਆ।
ਡੱਕਰ ਦਾ ਵੀ ਜਾਵੜਾ ਇੱਥੋਂ ਜਾਵੜਾ ਹੈ, ਐਵੇਂ ਟਾਈਮ ਨਾ ਖੋਟੀ ਕਰ ਸਾਡਾ। ਅੱਛਾ ਯਾਰ, ਬੜਾ ਬਾਬਾ ਬੰਦਾ ਯਾਰ, ਮੁੜ ਕੇ ਉਲਟੀਆਂ ਕਰਦਾ ਸਾਈਡ ਤੇ ਆ ਕੇ।
ਇੱਥੇ ਬੱਤ ਲੈ ਲੈ ਆਪ ਬਿਮਾਰ ਹੋਈ ਜਾਂਦੇ ਆ।
ਉਹ ਬਾਈ ਨਾ ਬਹੁਤ ਆਹ ਦੇਖੋ ਜੀ, ਇਹ ਪਨਾਮਾ ਦੇ ਜੰਗਲ ਆ ਸਾਰੇ। ਇਹ ਨਾ ਲੋਕ ਮਤਲਬ ਕਹਿ ਦਿੰਦੇ ਆ ਵੀ ਸੌਖੀ ਆ ਡੌਂਕੀ ਲਾਉਣੀ, ਡੌਂਕੀ ਸੌਖੀ ਨਹੀਂ ਗੀ ਮੇਰੇ ਵੀਰ, ਡੌਂਕੀ ਬਹੁਤ ਹੀ ਔਖੀ ਹੈ। ਡੌਂਕੀ ਸ਼ਬਦ ਨਿੱਕਾ ਜਿਹਾ, ਪਰ ਡੌਂਕੀ ਦੇ ਜਿਹੜੇ ਮੀਨਿੰਗ ਦੇਖੇ ਨਾ, ਪਰ ਮੀਨਿੰਗ ਕਾਫੀ ਡੀਪ ਆ ਇਹਨਾਂ ਦੇ। ਆਹ ਮੁੰਡੇ ਤੀਜਾ ਦਿਨ ਹੋ ਗਿਆ ਇੱਥੇ ਭਟਕਦੇ ਫਿਰਦੇ ਆ ਅਸੀਂ, ਦੋ ਚਾਰ ਰਾਹ ਜੇ ਸਾਨੂੰ ਚਾਰ ਦਿਨ ਹੋ ਗਏ ਜੀ ਤੇ ਸਾਨੂੰ ਕੁਝ ਨਹੀਂ ਪਤਾ ਲੱਗ ਰਿਹਾ। ਦੇਖੋ ਜੀ ਜੰਗਲ ਇਹ ਬਹੁਤ ਘਣਾ ਜੰਗਲ ਹੈ, ਇਹ ਸਾਊਥ ਅਫਰੀਕਾ ਦੇ ਵਿੱਚ ਆ। ਡੌਂਕੀ ਲਾ ਕੇ ਅਮਰੀਕਾ ਚੱਲੇ ਆ ਵੀਰੇ। ਤੁਸੀਂ ਆਹ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵੱਡਾ ਜੰਗਲ ਆ, ਬਹੁਤ ਵਿਸ਼ਾਲ ਜੰਗਲ ਆ ਇਹ। ਇਹਦੇ ਵਿੱਚ ਕਾਫੀ ਤਰ੍ਹਾਂ ਦੇ ਦਰਖਤ ਬੂਟੇ ਲੱਗੇ ਹੋਏ ਨੇ।
ਆ ਇੱਥੇ ਲੋਕ ਆਈ ਮਰ ਜਾਂਦੇ ਆ ਯਾਰ, ਆਉਂਦੇ ਹਨਾ ਪੈਂਟਾਂ ਪੰਗਾਂ ਨੇ।
ਲੋਕ ਆਹ ਦੇਖੋ ਜੀ ਪੈਂਟਾਂ ਪੂੰਟਾਂ, ਬਹੁਤ ਖਤਰਨਾਕ ਜੰਗਲ ਆ ਇਹ। ਆਪਾਂ ਇਹੀ ਸੁਜੈਸਟ ਕਰਾਂਗੇ ਤੁਸੀਂ ਡੌਂਕੀ ਨਾ ਲਾਓ ਵੀਰੇ, ਡੌਂਕੀ ਲਾਉਣੀ ਬਹੁਤ ਖਤਰਨਾਕ ਹੋਈ ਪਈ ਹੈ।
ਤਿੰਨ ਦਿਨ ਹੋ ਗਏ ਬਈ ਇੱਥੇ ਕੁਝ ਨਹੀਂ ਖਾਣ ਪੀਣ ਨੂੰ।
ਅੱਛਾ ਬਈ ਯਾਰ,
ਆਹ ਸਾਡੇ ਕੋਲ ਆ ਥੋੜਾ ਜਿਹਾ ਸਮਾਨ ਆ ਬਸ ਇਹਦੇ 'ਚ,
ਬਸ ਇਹਦੇ ਨਾਲ ਗੁਜ਼ਾਰਾ ਕਰ ਰਹੇ ਹੋ ਬਈ।
ਇਹਦੇ ਨਾਲ ਗੁਜ਼ਾਰਾ ਬਈ।
ਬਈ ਬਹੁਤ ਔਖਾ ਯਾਰ ਬਈ, ਬਹੁਤ ਔਖਾ ਵੀਰੇ।
ਆਹ ਕੱਪੜੇ ਅੱਜ ਚੇਂਜ ਕਰੇ ਆ ਬਈ, ਇਹ ਬਾਅਦ 'ਚ ਸੀਗੇ ਤੇ ਲੋਅਰ ਟੀ ਸ਼ਰਟ ਸੀਗੀ ਜਿਹੜੀ, ਸਾਰੇ ਖਰਾਬ ਹੋ ਗਏ ਸੀਗੇ।
ਅੱਛਾ
ਬਸ ਆਹ ਕੱਪੜੇ ਸੀਗੇ, ਬਸ ਆਹੀ ਪਾਲੇ।
ਅੱਛਾ, ਤੇ ਵੀ ਪੱਗ ਫਿਰ ਬਿਨਾਂ ਸ਼ੀਸ਼ੇ ਦੇਖੇ ਬੰਨੀ ਆ?
ਪੱਗ ਤਾਂ ਫੋਨ 'ਚ ਬੰਨ ਲਈ ਸੀ।
ਅੱਛਾ, ਫੋਨ 'ਚ ਬੰਨ ਲਈ ਸੀ। ਇਹ ਵੀ ਬਾਈ
ਪੱਗਾਂ ਤਾਂ ਬਈ ਇੱਥੇ ਚੱਲਦੀ ਨਹੀਂ, ਪਰ ਨੇ ਇੱਥੇ ਆ ਹੁਣ ਬੜਾ ਔਖਾ ਗਾ, ਜਿਵੇਂ ਇੱਥੇ ਜਾਂਦੇ ਕਰਦੇ ਆ ਹਨਾ, ਇਹ ਨਹੀਂ ਪਤਾ ਕਿਹੜਾ ਕੀ ਜਾਨਵਰ ਆ ਜੇ।
ਹਾਂ ਓਏ ਹਾਂ ਹਾਂ, ਬਹੁਤ ਘਣਾ ਜੰਗਲ ਹੈ।
ਆਹ ਤਾਂ ਆ ਆ ਜਗ੍ਹਾ ਹਲੇ ਖੁੱਲੀ ਆ, ਇਦੂ ਗਾਹਾਂ ਇੱਧਰ ਇੱਧਰ ਦਿਖਾਓ ਤੁਸੀਂ ਬਾਹਲਾ ਕੁਛ ਆ।
ਤੇ ਬਈ ਇਹ ਸੱਪ ਸੁੱਪ ਕਹਿੰਦੇ ਵੀ ਵਾਹਵਾ, ਤੁਸੀਂ ਜਿਹੜਾ ਸੱਪ ਤੁਹਾਡੇ ਲੜ ਚੱਲਿਆ ਸੀ।
ਉਹ ਹਜੇ ਤੁਹਾਨੂੰ ਦਿਖਾਉਣਾ ਸੀ ਮੇਰੇ ਕੋਲ।
ਓਹੋ।